ਤਾਂ ਦੱਸਦੇ ਕਿ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਨਿਕਲੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਡਟੇ ਹੋਏ ਨੇ ਤੇ ਇਸੇ ਦੌਰਾਨ ਕਿਸਾਨੀ ਅੰਦੋਲਨ ਦੋ ਦੇ ਉੱਨੀਵੇਂ ਦਿਨ ਦੇ ਵਿੱਚ ਪਹੁੰਚ ਗਿਆ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈਣ ਦੇ ਲਈ ਅਜੇ ਵੀ ਬਾਰਡਰਾਂ ਉੱਤੇ ਡਟੇ ਹੋਏ ਨੇ। ਤਾਂ ਉੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਕੇਂਦਰ ਵੱਲੋਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਉਹ ਮੁੜਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਤਾਂ ਦੱਸਦੇ ਕਿ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਤੇਰਾਂ ਫਰਵਰੀ ਤੋਂ ਹੋਈ ਹੈ ਤੇ ਕਿਸਾਨ ਅਜੇ ਵੀ ਡਟੇ ਹੋਏ ਨੇ ਤੇ ਉੱਥੇ ਕਿਸਾਨ ਆਗੂਆਂ ਨੇ ਪੱਕੇ ਤੰਬੂ ਵੀ ਬਾਰਡਰਾਂ ਉੱਤੇ ਗੱਡ ਦਿੱਤੇ ਨੇ ਤੇ ANB ਨਿਊਜ਼ ਦੀ ਟੀਮ ਨੇ ਇਹਨਾਂ ਕਿਸਾਨ ਆਗੂਆਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ ਸਾਡੀ ਇਹ ਖਾਸ report।
A N B news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ ਹਾਂ, ਜਿੱਥੇ A N B news channel ਦੇ ਰਾਹੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ। ਸ਼ੰਭੂ ਮੋਰਚੇ ਦੇ ਉੱਤੇ ਕਿਸਾਨ ਡਟੇ ਹੋਏ ਨੇ। ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਤੇਰਾਂ ਫਰਵਰੀ ਤੋਂ ਇਹ ਮੋਰਚਾ ਜਿਹੜਾ ਸ਼ੁਰੂ ਹੋਇਆ ਸੀ, ਕਿਸਾਨ ਦਿੱਲੀ ਕੂਚ ਕਰਨ ਦੇ ਇਰਾਦੇ ਨਾਲ ਨਿਕਲੇ ਸਨ, ਪਰੰਤੂ ਹਰਿਆਣਾ ਵੱਲੋਂ ਜੋ ਅਰਧ ਸੈਨਿਕ ਬਲ ਦਾ ਪ੍ਰਯੋਗ ਕਰਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ, ਹੰਝੂ ਗੈਸ ਦੇ ਗੋਲੇ ਛੱਡੇ ਗਏ, ਰਬੜ ਦੀਆਂ ਗੋਲੀਆਂ ਛੱਡੀਆਂ ਗਈਆਂ, ਜਿਸ ਦੇ ਵਿੱਚ ਕਾਫੀ ਕਿਸਾਨ ਜ਼ਖਮੀ ਹੋਏ। ਉੱਥੇ ਹੀ ਖਨੌਰੀ 'ਚ ਇੱਕ ਕਿਸਾਨ ਸ਼ੁਭਕਰਨ ਸ਼ਹੀਦ ਹੋ ਗਿਆ, ਜਿਸ ਤੋਂ ਬਾਅਦ ਇਹ ਮੋਰਚਾ ਜਿਹੜਾ ਹੁਣ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਪੱਕਾ ਲੱਗ ਗਿਆ ਤੇ ਦਿੱਲੀ ਕੂਚ ਦਾ ਜੋ ਫੈਸਲਾ ਸੀ ਫਿਲਹਾਲ ਕਿਸਾਨਾਂ ਵੱਲੋਂ ਟਾਲਿਆ ਗਿਆ। ਤੇ ਉੱਥੇ ਹੀ ਹੁਣ ਸ਼ੰਭੂ ਵਿਖੇ ਪੱਕੇ ਮੋਰਚੇ ਨੇ ਤੇ ਇੱਕ ਵੱਡਾ ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਤਸਵੀਰਾਂ A N B news channel ਦੇ ਉੱਤੇ, ਜਿੱਥੇ ਕਿਸਾਨਾਂ ਦਾ ਕਹਿਣਾ ਕਿ ਉਹ ਦਿੱਲੀ ਕੂਚ ਜ਼ਰੂਰ ਕਰਨਗੇ, ਪਰੰਤੂ ਉਸ ਤੋਂ ਪਹਿਲਾਂ ਜੋ ਸ਼ੁਭ ਕਰਨ ਨੂੰ ਇੱਕ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ, ਕੱਲ ਸਮਾਗਮ ਹੋਊਗਾ, ਉਸ ਤੋਂ ਬਾਅਦ ਕੋਈ ਵੱਡਾ ਐਲਾਨ ਜਿਹੜਾ ਕੀਤਾ ਜਾ ਸਕਦਾ, ਪਰੰਤੂ ਉਸ ਤੋਂ ਪਹਿਲਾਂ ਬੀਤੀ ਸ਼ਾਮ ਵੀ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸ਼ੰਭੂ, ਖਨੌਰੀ ਅਤੇ ਡੱਬਵਾਲੀ ਬਾਰਡਰ ਦੇ ਉੱਤੇ ਪੱਕੇ ਮੋਰਚੇ ਲਾ ਕੇ ਪ੍ਰਦਰਸ਼ਨ ਜਿਹੜਾ ਕੀਤਾ ਜਾਊਗਾ। ਤਸਵੀਰਾਂ ਨੇ ਜਿਹੜੀਆਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਡਟੇ ਹੋਏ ਨੇ ਤੇ ਕਈ ਨਾਮਵਰ ਗਾਇਕ ਵੀ ਇੱਥੇ ਪਹੁੰਚ ਰਹੇ ਨੇ ਤੇ ਕਿਸਾਨ ਲੀਡਰ ਨੇ ਜਿਹੜੇ ਕਿਸਾਨਾਂ ਨੂੰ ਸੰਬੋਧਨ ਕਰ ਰਹੇ ਨੇ। ਉੱਥੇ ਹੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਟਰੈਕਟਰ ਦੇ ਉੱਤੇ ਕਿਸਾਨੀ ਦੇ ਝੰਡੇ ਲਾ ਕੇ ਕਿਸਾਨ ਬੈਠਾ ਤੇ ਪ੍ਰਦਰਸ਼ਨ ਜਿਹੜਾ ਕਰ ਰਿਹਾ। ਗੱਲਬਾਤ ਕਰਾਂਗੇ ਕਿਸਾਨ ਦੇ ਨਾਲ। ਸੋ ਕੀ ਨਾਮ ਹੈ ਬਾਪੂ ਜੀ ਤੁਹਾਡਾ?
ਬਿਕਰਜੀਤ ਹੈ ਜੀ।
ਅੱਛਾ, ਜੇ ਗੱਲ ਕੀਤੀ ਜਾਵੇ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਹੋ, ਤੇਰਾਂ ਤਰੀਕ ਨੂੰ ਤੁਸੀਂ ਦਿੱਲੀ ਜਾਣਾ ਸੀ, ਪਰੰਤੂ ਹੁਣ ਉਰੇ ਹੀ ਡਟੇ ਰਹੋਗੇ ਜਾਂ ਅੱਗੇ ਜਾਓਗੇ?
ਨਾ ਜੀ, ਉਰੀ ਡਟੇ ਰਹਾਂਗੇ।
ਉਰੀ ਤੰਬੂ ਤਾਣ ਰਹੇ ਸੀ ਸਾਰੇ, ਜਿੰਨਾ ਚਿਰ ਕੋਈ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ ਸਰਕਾਰ। ਪਹਿਲਾਂ ਤੇਰਾਂ ਮਹੀਨੇ ਬੈਠੇ ਰਹੇ ਹਾਂ, ਪਹਿਲਾਂ ਤੇਰਾਂ ਮਹੀਨੇ ਅਸੀਂ ਬੈਠੇ ਰਹੇ ਹਾਂ, ਮੰਗਾਂ ਮੰਨੀ ਹੋਈ ਸਰਕਾਰ। ਉਹ ਮੰਗਾਂ ਸਾਡੀਆਂ ਬਸ ਠੰਡੇ ਬਸਤੇ ਚ ਪਾਤੀਆਂ। ਹੁਣ ਅਸੀਂ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਹੱਲਾਂਗੇ ਨਹੀਂ ਉਰੋਂ।
ਨਹੀਂ, ਜਿਵੇਂ ਪਹਿਲਾਂ ਤੁਹਾਡੇ ਤੇ ਤਸ਼ੱਦਦ ਢਾਇਆ ਗਿਆ, ਕੀ ਦੁਬਾਰਾ ਫੇਰ ਤਸ਼ੱਦਦ ਢਾਇਆ ਜਾਊਗਾ? ਫੇਰ ਨੌਜਵਾਨ ਮਰਨਗੇ? ਕੀ ਤੁਸੀਂ ਚਾਹੁੰਦੇ ਹੋ ਵੀ ਅੱਗੇ ਜਾਵਾਂਗੇ ਅਸੀਂ?
ਅੱਗੇ ਜਾਵਾਂਗੇ, ਆਪਦੀਆਂ ਮੰਗਾਂ ਸਾਨੂੰ ਦਿੱਲੀ ਉਰੀ ਹੈ। ਜਿੰਨਾ ਚਿਰ ਅੱਗੇ ਵੀ ਅਸੀਂ ਕੀ ਕਰਾਂਗੇ, ਅੱਗੇ ਥਾਂ ਥਾਂ ਨਾਕੇ ਨੇ, ਜਿਹੜਾ ਹਰਿਆਣਾ ਹੈ ਉਹ ਸੀਲ ਕਰਿਆ ਹੋਇਆ। ਹਾਂ, ਅੱਗੇ ਜਾਵਾਂਗੇ ਆਪਦੀ, ਜਦੋਂ ਆਗੂ ਸਾਨੂੰ ਐਲਾਨ ਕਰਨਗੇ ਅਸੀਂ ਉਦੋਂ ਜਾਵਾਂਗੇ ਅੱਗੇ।
ਮਤਲਬ ਉਦੋਂ ਤੱਕ ਪੂਰੇ ਪੱਕੇ ਮੋਰਚੇ ਲਾ ਕੇ?
ਅੱ- ਪੱਕੇ ਮੋਰਚੇ ਨੇ ਉਰੇ, ਅਸੀਂ ਤੰਬੂ ਤਾਣ ਰਹਾਂਗੇ। ਜੇ ਟਰਾਲੀਆਂ ਦੀ ਹੁਣ ਲੋੜ ਪੈਗੀ ਤਾਂ ਘਰਾਂ ਨੂੰ ਮੋੜ ਦਾਂਗੇ, ਸੀਨ ਆਊਗਾ ਗਾਹਾਂ, ਨਹੀਂ ਪੱਕੇ ਤੰਬੂ ਲਾਵਾਂਗੇ ਅਸੀਂ ਉਰੇ ਪਹਿਲਾਂ ਵਾਂਗੂ।
ਠੀਕ ਹੈ, ਕੇਂਦਰ ਸਰਕਾਰ ਨੂੰ ਕੀ ਅਪੀਲ ਕਰਦੇ ਹੋ ਤੁਸੀਂ ਇਸ ਮੋਰਚੇ ਤੋਂ?
ਕੇਂਦਰ ਸਰਕਾਰ ਤੋਂ ਅਸੀਂ ਆਪਦੀਆਂ ਮੰਗਾਂ ਨੇ ਜਿਹੜੀਆਂ, ਉਹ ਮੰਗਾਂ ਮੰਗਦੇ ਹਾਂ, ਜਿਹੜੀਆਂ ਫਸਲਾਂ ਦੀਆਂ ਐਮਐਮਸੀ ਦੀਆਂ ਤੇਰਾਂ ਫਸਲਾਂ ਦੀਆਂ ਮੰਗਾਂ ਨੇ ਸਾਡੀਆਂ, ਉਹ ਮੰਗਾਂ ਮੰਗਦੇ ਹਾਂ ਅਸੀਂ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਾਕਮ ਸਿੰਘ ਹੈ ਜੀ।
ਹਾਕਮ ਜੀ,
ਸਾਡੇ ਜੋ ਸਾਡੇ ਲੀਡਰ ਨੇ, ਉਹਨਾਂ ਦਾ ਆਰਡਰ ਹੋਏਗਾ ਤਾਂ ਅੱਗੇ ਜਾਣਗੇ। ਜਿੰਨੀ ਵੀ ਸੰਗਤ ਇੱਥੇ ਬੈਠੀ ਹੈ, ਤੁਸੀਂ ਦੇਖ ਹੀ ਰਹੇ ਆ, ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਟਰੈਕਟਰ ਟਰਾਲੀਆਂ ਜੋ ਸੰਗਤ ਆਈ ਹੋਈ ਹੈ, ਇਹ ਸਭ ਉਹਨਾਂ ਦਾ ਆਰਡਰ ਦਾ ਇੰਤਜ਼ਾਰ ਇੰਤਜ਼ਾਮ ਕਰ ਰਹੇ ਆ ਵੀ ਜਦੋਂ ਵੀ ਉਹ ਕਹਿਣਗੇ ਸਾਨੂੰ ਤਾਂ ਅਸੀਂ ਅੱਗੇ ਕੁਝ ਕਰਾਂਗੇ।
ਮਤਲਬ ਇਰਾਦਾ ਜਿਹੜਾ ਤੁਹਾਡਾ ਦ੍ਰਿੜ ਆ, ਉਰੋਂ ਹਿੱਲੋਗੇ ਨਹੀਂ?
ਅਸੀਂ ਜਾਵਾਂਗੇ ਦਿੱਲੀ ਜਦੋਂ ਉਹਨਾਂ ਦਾ ਆਰਡਰ ਹੋਇਆ ਤਾਂ।
ਸੋ ਇਹ ਸਨ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਜਿਹੜੇ ਵੱਡੇ ਲੀਡਰ ਨੇ ਕਿਸਾਨਾਂ ਦੇ, ਉਹਨਾਂ ਦਾ ਨਿਰਦੇਸ਼ ਨਹੀਂ ਆਉਂਦਾ, ਉਦੋਂ ਤੱਕ ਉਹ ਇੱਥੇ ਹੀ ਡਟੇ ਰਹਿਣਗੇ ਤੇ ਸ਼ਾਂਤਮਈ ਤਰੀਕੇ ਦੇ ਨਾਲ ਸ਼ੰਭੂ, ਖਨੌਰੀ ਅਤੇ ਹੁਣ ਡੱਬਵਾਲੀ ਦੇ ਵਿੱਚ ਵੀ ਇੱਕ ਬਾਰਡਰ ਹੈ ਜਿਹੜਾ, ਉੱਥੇ ਮੋਰਚਾ ਲਾਉਣ ਦੀ ਤਿਆਰੀ ਹੈ ਤੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹ ਮੋਰਚੇ ਜਾਰੀ ਰਹਿਣਗੇ ਤੇ ਨਾਲ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਦਿੱਲੀ ਕੂਚ ਤਾਂ ਉਹ ਜ਼ਰੂਰ ਕਰਨਗੇ। ਕੈਮਰਾ ਪਰਸਨ ਸੰਦੀਪ ਦੇ ਨਾਲ ਤੇਜਿੰਦਰ ਚੰਦੀ, A N B news channel, Shambhu.